ਇਸ਼ਮਨਦੀਪ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕਿੱਦਾਂ ਬੇਟਾ ਤੂੰ ਹੁਣ?
ਠੀਕ ਆ ਜੀ।
ਬੇਟਾ, ਜਦੋਂ ਤੁਸੀਂ ਤੁਸੀਂ ਸਾਡੇ ਕੋਲ ਆਏ ਸੀਗੇ, ਉਦੋਂ ਕੀ ਦਿੱਕਤ ਸੀਗੀ ਤੁਹਾਨੂੰ?
ਉਦੋਂ ਜੀ ਮੈਨੂੰ ਅਸਥਮਾ ਅਤੇ ਰੇਸ਼ੇ ਦੀ ਪ੍ਰੋਬਲਮ ਸੀਗੀ।
ਹੂੰ।
ਅਤੇ
ਛਾਤੀ 'ਚੋਂ ਸਾਹ ਸਾਹ ਦੀ ਆਵਾਜ਼ ਆਉਂਦੀ ਰਹਿੰਦੀ ਸੀ?
ਹਾਂਜੀ।
ਸਾਹ ਚੜ੍ਹਦਾ ਸੀਗਾ?
ਹਾਂਜੀ।
ਤੇ ਬੁਖਾਰ ਵੀ ਰਹਿੰਦਾ ਸੀ ਕਦੀ ਕਦੀ?
ਬੁਖਾਰ ਨਹੀਂ ਜੀ ਸੀਗਾ।
ਬੁਖਾਰ ਨਹੀਂ ਰਹਿੰਦਾ ਸੀਗਾ। ਹੁਣ ਤੁਹਾਨੂੰ ਕਿੰਨੀ ਦੇਰ ਹੋ ਗਈ ਦਵਾਈ ਖਾਂਦੇ ਹੋਏ?
ਦੋ ਢਾਈ ਮਹੀਨੇ ਹੋ ਗਏ ਹੋਣਗੇ ਜੀ।
ਦੋ ਢਾਈ ਮਹੀਨੇ ਹੋ ਗਏ। ਕਿੰਨਾ ਆਰਾਮ ਲੱਗਦਾ ਬੇਟਾ ਤੁਹਾਨੂੰ?
ਬਹੁਤ।
ਬਹੁਤ ਆਰਾਮ ਲੱਗਦਾ। ਇਹਦੇ ਫਾਦਰ ਸਾਹਿਬ ਨਾਲ ਗੱਲ ਕਰਦੇ ਨੇ। ਸਰ, ਕਿੱਦਾਂ ਤੁਸੀਂ ਕਿੱਦਾਂ ਫੀਲ ਕਰ ਰਹੇ ਹੋ ਕਿ ਇਸ਼ਮਨ ਹੁਣ ਕਿੱਦਾਂ ਠੀਕ ਚੱਲ ਰਿਹਾ ਹੈਗਾ?
ਇਹ ਪਹਿਲਾਂ ਨਾਲੋਂ ਕਾਫੀ ਠੀਕ ਹੈ ਜੀ।
ਹੂੰ।
ਅਤੇ ਪਹਿਲਾਂ ਅਸੀਂ ਇਹਨੂੰ ਪੰਪ ਵੀ ਲਾਈ ਰੱਖੇ ਸੀਗੇ ਡਾਕਟਰਾਂ ਨੇ, ਅਤੇ ਹੁਣ ਉਹ ਵੀ ਬੰਦ ਹੋ ਗਏ ਇਹਦੇ, ਅਤੇ ਹੁਣ ਇਹਨੂੰ ਅੱਗੇ ਨਾਲੋਂ ਕਾਫੀ ਰਿਲੀਫ ਹੈ ਜੀ।
ਹੂੰ। ਹੂੰ।
ਜਦ ਤੋਂ ਦਵਾਈ ਲਈ ਹੈ ਜੀ, ਇਹ ਸੱਤਰ ਪਰਸੈਂਟ ਦੇ ਕਰੀਬ ਠੀਕ ਹੋ ਚੁੱਕਿਆ ਜੀ।
ਠੀਕ ਹੈ। ਇਸ਼ਮਨਦੀਪ ਜਿਹੜਾ ਹੈਗਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀਗਾ ਕਿ ਡਾਕਟਰ ਸ਼ਾਰਦਾ ਬਾਰੇ, ਸਾਡੇ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਅਸੀਂ ਵੀ ਤੁਹਾਡਾ ਫੇਸਬੁੱਕ ਦੇ ਜ਼ਰੀਏ ਦੇਖਿਆ ਸੀਗਾ ਜੀ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਖੁਸ਼ ਹੋ ਇਸ ਗੱਲ ਤੋਂ ਕਿ ਇਸ਼ਮਨ ਠੀਕ ਹੋ ਗਿਆ ਹੈਗਾ?
ਹਾਂਜੀ, ਅਸੀਂ ਬਿਲਕੁਲ ਖੁਸ਼ ਹਾਂ ਜੀ।
ਹੂੰ।
ਇਹਨੂੰ ਦਵਾਈ ਨੇ ਪ੍ਰੋਪਰ ਸਹੀ ਕੰਮ ਕੀਤਾ ਜੀ।
ਠੀਕ ਹੈ ਜੀ, ਧੰਨਵਾਦ।
Thank you.